ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। Sandeep Collection Hoshiarpur ਦੀ ਨਵੀਂ ਵੀਡੀਓ ਵਿੱਚ ਹਾਜ਼ਰ ਹੋ ਗਏ ਹਾਂ ਜੀ ਆਪਾਂ ਤੁਹਾਡੇ ਵਾਸਤੇ ਅੱਜ ਚਾਰ ਸੌ ਪਚਾਨਵੇਂ ਵਾਲੇ ਸੂਟ ਲੈ ਕੇ। ਕਾਫੀ ਡਿਮਾਂਡ ਆ ਰਹੀ ਸੀਗੀ ਕਿ ਇਹ ਵਾਲੇ ਸੂਟਾਂ ਦੀ ਵੀਡੀਓ ਵੀ ਬਣਾਓ ਤੁਸੀਂ, ਕਿਉਂਕਿ ਮੈਨੂੰ ਕਾਫੀ ਟਾਈਮ ਹੋ ਗਿਆ ਸੀਗਾ ਮੈਂ ਵੀਡੀਓ ਇਹ ਵਾਲੇ ਰੇਟ ਵਿੱਚ ਸ਼ੂਟ ਨਹੀਂ ਕੀਤੀ ਸੀ, ਕਿਉਂਕਿ ਸਾਡੇ ਕੋਲ ਸ਼ਾਪ ਤੇ ਹਰੇਕ ਰੇਟ ਦੇ ਵਿੱਚ ਸੂਟ ਤੁਹਾਨੂੰ ਜੇ ਤੁਸੀਂ ਵਿਜ਼ਿਟ ਕਰਦੇ ਆ ਤਾਂ ਮਿਲ ਜੂਗੇ ਜੀ। ਅੱਜ ਦੀ ਆਪਾਂ ਵੀਡੀਓ ਰੱਖਾਂਗੇ ਸਾਰੀ ਚਾਰ ਸੌ ਪਚਾਨਵੇਂ ਦੀ, ਠੀਕ ਹੈ ਜੀ। ਸ਼ਿਪਿੰਗ ਰਹੂਗੀ ਐਕਸਟਰਾ। ਜਿੰਨੇ ਵੀ ਸੂਟ ਲੈਣਾ ਹੈਗਾ ਆ ਜੀ, ਸਿੰਗਲ ਵੀ ਦੇ ਦਾਂਗੇ, ਡਬਲ ਵੀ ਦੇ ਦਾਂਗੇ, ਜਿੱਦਾਂ ਮਰਜ਼ੀ ਤੁਸੀਂ ਬੁਕਿੰਗ ਕਰਦੇ ਜਾਇਓ ਜੀ। ਪੰਜਾਹ ਰੁਪੀਸ ਜਿਹੜੇ ਹੈਗੇ ਐਕਸਟਰਾ ਚਾਰਜ ਕਰਾਂਗੇ ਜੀ ਅਸੀਂ ਡਿਲੀਵਰੀ ਚਾਰਜ। ਆ ਲਓ ਜੀ, ਲੁੱਕ ਦੇਖ ਲਓ। ਫਸਟ ਆਫ ਆਲ ਕਲਰ ਬਹੁਤ ਸੋਹਣਾ, ਗਲੇ ਦੇ ਉੱਤੇ ਟਾਈ ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਈ ਆ। ਚੁਤਾਲੀ ਲੈਂਥਾਂ ਰਹੂਗੀਆਂ ਘੱਟੋ ਘੱਟ ਇਹਨਾਂ ਦੀਆਂ, ਠੀਕ ਹੈ ਜੀ। ਔਰ ਇਹ ਰਹੂਗਾ ਇਹਦਾ ਬਾਟਮ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰਹਿਣ ਵਾਲੇ ਆ। ਔਰ ਦੁਪੱਟਾ ਰਹੂਗਾ ਇਹਦਾ ਪ੍ਰਿੰਟਡ। ਆ ਲਓ ਜੀ, ਦੁਪੱਟੇ ਪੂਰੇ ਵੱਡੇ ਕੱਟ ਦੇ ਨੇ, ਕਾਟਨ ਦੇ ਦੁਪੱਟੇ ਰਹਿਣ ਵਾਲੇ ਨੇ। ਕੈਮਰਿਕ ਕਾਟਨ ਦੀ ਸ਼ਰਟ, ਕੈਮਰਿਕ ਕਾਟਨ ਦਾ ਕਹਿ ਲਓ ਕਿ ਬਾਟਮ। ਤੇ ਕਲਰ ਚਾਰਟ ਮੈਂ ਤੁਹਾਨੂੰ ਦਿਖਾਣੀ ਆ, ਦੋ ਦਾ ਕਲਰ ਚਾਰਟ ਅਵੇਲੇਬਲ ਆ, ਜਿਹਨੂੰ ਜਿਹੜਾ ਪਸੰਦ ਹੋਇਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਚਾਰ ਸੌ ਪਚਾਨਵੇਂ ਜੀ। ਆ ਲਓ ਜੀ, ਅਗਲਾ ਤੁਹਾਨੂੰ ਸੂਟ ਦਿਖਾਨੀ ਆ ਜਿਹਦੇ ਵਿੱਚ ਮੇਰੇ ਕੋਲ ਕਲਰ ਚਾਰਟ ਅਵੇਲੇਬਲ ਹੋਣਗੇ, ਦਿਖਾਉਂਦੀ ਜਾਊਂਗੀ ਜੀ ਨਾਲ ਨਾਲ। ਆ ਲਓ ਜੀ, ਬਹੁਤ ਸੋਹਣੇ ਸੂਟ ਨੇ, ਪ੍ਰੀਮੀਅਮ ਕਹਿ ਲਓ ਕਿ ਕੁਆਲਿਟੀ ਆ, ਬ੍ਰਾਂਡਡ ਆਰਟੀਕਲ ਨੇ, ਐ ਨਹੀਂ ਹੈਗਾ ਵੀ ਮਤਲਬ ਹਲਕੀ ਕੁਆਲਿਟੀ ਦੇ ਸੂਟ ਨੇ। ਬਹੁਤ ਸੋਹਣੀ ਲੁੱਕ 'ਚ ਸੂਟ ਆ। ਗਲੇ ਦੇ ਉੱਤੇ ਇਹਦੇ ਵੀ ਬਟਨਸ ਦੇ ਨਾਲ ਡਿਜ਼ਾਈਨ ਕੀਤਾ ਆ। ਜਿਹੜਾ ਇਹ ਫੈਬਰਿਕ ਰਹਿਣ ਵਾਲਾ ਆ, ਸੇਮ ਕਲਰ ਦੀ ਰਹੂਗੀ ਇਹਦੀ ਬਾਟਮ, ਇਸ ਤਰ੍ਹਾਂ ਰਹੂਗਾ। ਲਾਈਨਾਂ ਦੇ ਵਿੱਚ ਰਹੂਗੀ ਸ਼ਰਟ, ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ, ਠੀਕ ਹੈ ਜੀ। ਸਾਰੇ ਦੁਪੱਟੇ ਓਪਨ ਕਰਕੇ ਤਾਂ ਨਹੀਂ ਮੈਂ ਦਿਖਾ ਸਕਦੀ ਕਿਉਂਕਿ ਸੂਟ ਬਹੁਤ ਦਿਖਾਣੇ ਨੇ। ਔਰ ਇਹਦੇ ਵਿੱਚ ਮੈਂ ਕਲਰ ਚਾਰਟ ਤੁਹਾਨੂੰ ਦਿਖਾਣੀ ਆ। ਬਾਕੀ ਪੀਸ ਸਾਰੇ ਚੈੱਕ ਆਊਟ ਹੋ ਕੇ ਜਾਂਦੇ ਆ ਜੀ ਸਾਡੇ ਕੋਲ, ਕੋਈ ਐਵੇਂ ਨਹੀਂ ਹੁੰਦਾ ਵੀ ਕੋਈ ਡਿਫੈਕਟਡ ਪੀਸ ਆ ਤੇ ਆਪਾਂ ਤੁਹਾਨੂੰ ਨਹੀਂ ਪ੍ਰੋਵਾਈਡ ਕਰਾਵਾਂਗੇ, ਠੀਕ ਹੈ ਜੀ। ਉਹ ਇਸ ਤਰ੍ਹਾਂ ਦਾ ਸਾਡੇ ਕੋਲ ਸਾਡੀ ਸ਼ਾਪ ਤੇ ਕੋਈ ਕੰਮ ਨਹੀਂ ਹੈਗਾ। ਆ ਲਓ ਜੀ, ਕੋਈ ਕਾਣ ਹੈ, ਕੋਈ ਕੁਛ ਹੈ, ਮਤਲਬ ਕਿ ਜਿੱਦਾਂ ਜੇ ਕੋਈ ਪ੍ਰੋਬਲਮ ਲੱਗਦੀ ਹੈਗੀ ਤਾਂ ਆਪਾਂ ਰਿਟਰਨ ਪੇਮੈਂਟ ਕਰ ਦਈਦੀ ਹੈ ਜੀ। ਇੱਦਾਂ ਇਸ ਚੀਜ਼ਾਂ ਵੱਲੋਂ ਤੁਸੀਂ ਸਾਡੇ ਵੱਲੋਂ ਮਤਲਬ ਬੇਫਿਕਰ ਹੋ ਕੇ ਤੁਸੀਂ ਸੂਟ ਬਾਏ ਕਰ ਸਕਦੇ ਆ। ਆ ਲਓ ਜੀ, ਅਗਲਾ ਡਿਜ਼ਾਈਨ ਦੇਖਿਓ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ ਇਹ ਵੀ। ਲੁੱਕ ਇਹਦੀ ਵੀ ਬਹੁਤ ਸੋਹਣੀ, ਇਹਦੇ ਵੀ ਬਟਨਸ ਦੇ ਨਾਲ ਇਹਨੂੰ ਪੋਟਲੀ ਬਟਨ ਨਾਲ ਡਿਜ਼ਾਈਨ ਕੀਤਾ। ਗਲਾ ਬਹੁਤ ਸੋਹਣੀ ਲੁੱਕ ਦੇ ਵਿੱਚ ਰੈਡੀ ਆ, ਪ੍ਰਿੰਟਿੰਗ ਬਹੁਤ ਸੋਹਣੀ, ਸਿੰਪਲ ਸੋਬਰ ਜਿਹਾ ਡਿਜ਼ਾਈਨ ਰਹੂਗਾ। ਔਰ ਇਹ ਰਹੂਗਾ ਇਹਦਾ ਡਾਟ, ਸੌਰੀ, ਡਾਟ ਦੇ ਵਿੱਚ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ। ਕਲਰ ਚਾਰਟ ਮੇਰੇ ਕੋਲ ਇਹਦੇ ਵਿੱਚ ਵੀ ਦੋ ਦਾ ਅਵੇਲੇਬਲ ਆ। ਆ ਲਓ ਜੀ, ਚਾਰ ਸੌ ਪਚਾਨਵੇਂ ਪ੍ਰਾਈਸ ਰਹੂਗਾ। ਕਿਸੇ ਵਿੱਚ ਵੀ ਸੀ ਥਰੂ ਵਾਲਾ ਕੋਈ ਕੰਮ ਨਹੀਂ ਹੈਗਾ ਜਿੰਨੇ ਵੀ ਸੂਟ ਦਿਖਾ ਰਹੀ ਹਾਂ ਜੀ। ਆ ਲਓ ਜੀ, ਮਤਲਬ ਬਿਨਾਂ ਲਾਈਨਿੰਗ ਤੋਂ ਸਾਰੇ ਸੂਟ ਰੈਡੀ ਹੋਣ ਵਾਲੇ ਨੇ। ਚੁਤਾਲੀ ਇੰਚ ਲੈਂਥ, ਆ ਲਓ ਜੀ, ਮੈਕਸਿਮਮ ਚੁਤਾਲੀ ਇੰਚ ਲੈਂਥ ਆਊਗੀ। ਪ੍ਰਿੰਟ ਬਹੁਤ ਸੋਹਣਾ ਹੈ ਵੀ, ਸਿੰਪਲ ਸੋਬਰ ਤੇ ਡਿਜ਼ਾਈਨਰ। ਇਹਦੇ ਵਿੱਚ ਕਹਿ ਲਓ ਕਿ ਹਲਕਾ ਹਲਕਾ ਸੀਕੁਐਂਸ ਦਾ ਕੰਮ ਰਹੂਗਾ ਇਹਦੇ ਵਿੱਚ, ਠੀਕ ਹੈ ਜੀ। ਲਾਈਨ ਮਤਲਬ ਕਹਿ ਲਓ ਕਿ ਥੋੜਾ ਥੋੜਾ ਵਰਕ ਦੇ ਨਾਲ ਸੀਕੁਐਂਸ ਆਏਗਾ ਇਹਦੇ ਵਿੱਚ। ਔਰ ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹੂਗਾ ਜੀ ਇਹਦਾ ਦੁਪੱਟਾ।
ਬਹੁਤ ਸੋਹਣੀ ਲੁੱਕ ਦਾ ਸੂਟ ਹੈ। ਇਹਦੇ ਵਿੱਚ ਕਲਰ ਚਾਰਟ ਮੇਰੇ ਕੋਲ ਅਵੇਲੇਬਲ ਹੈ ਦੋ ਦਾ, ਠੀਕ ਹੈ ਜੀ। ਜਿਹਨੂੰ ਜਿਹੜਾ ਪਸੰਦ ਹੋਇਆ ਬੁੱਕ ਕਰਦੇ ਜਾਇਓ। ਪ੍ਰਾਈਸ ਰਹੂਗਾ ਇਹਨਾਂ ਦਾ ਚਾਰ ਸੌ ਪਚਾਨਵੇਂ ਜੀ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ, ਉਸ ਤੋਂ ਬਾਅਦ ਮੈਂ ਪਹਿਲਾਂ ਤੁਹਾਨੂੰ ਡਬਲ ਡਬਲ ਦਿਖਾਨੀ ਆ ਤਾਂ ਕਿ ਜਲਦੀ ਜਲਦੀ ਮਤਲਬ ਸੂਟ ਆਪਾਂ ਜ਼ਿਆਦਾ ਕਵਰ ਕਰ ਲਈਏ। ਆ ਲਓ ਜੀ, ਲੁੱਕ ਦੇਖਿਓ ਇਹਦੀ ਵੀ ਬਹੁਤ ਸੋਹਣੀ, ਗਲੇ ਦੇ ਉੱਤੇ ਪ੍ਰੋਪਰ ਇਹਦੇ ਰਹੂਗੀ ਐਮਬ੍ਰੋਇਡਰੀ, ਬਹੁਤ ਸੋਹਣੀ ਲੁੱਕ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹੂਗਾ ਇਹ ਵੀ। ਔਰ ਇਹ ਰਹੂਗਾ ਇਹਦਾ ਬਾਟਮ ਤੇ ਇਹ ਰਹੂਗਾ ਜੀ ਦੁਪੱਟਾ ਇਹਦਾ। ਕਲਰ ਚਾਰਟ ਮੇਰੇ ਕੋਲ ਅਵੇਲੇਬਲ ਹੈਗਾ ਜੀ ਇਹਦੇ ਵਿੱਚ ਦੋ ਦਾ, ਜਿਹਨੂੰ ਜਿਹੜਾ ਪਸੰਦ ਹੋਇਆ ਬੁੱਕ ਕਰ ਲਿਓ। ਬਹੁਤ ਸੋਹਣੇ ਸ਼ੇਡ ਨੇ। ਪ੍ਰਾਈਸ ਰਹੂਗਾ ਚਾਰ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਐਕਸਟਰਾ ਸਾਰੇ ਸੂਟਾਂ ਤੇ, ਠੀਕ ਹੈ ਜੀ। ਜਿਨ੍ਹਾਂ ਨੇ ਪੰਜ ਸੂਟ ਲੈਣੇ ਆ ਮਿਨੀਮਮ, ਉਹਨਾਂ ਨੂੰ ਸ਼ਿਪਿੰਗ ਆਪਾਂ ਫ੍ਰੀ ਦੇ ਦਾਂਗੇ ਜੀ। ਆ ਲਓ ਜੀ, ਅਗਲਾ ਡਿਜ਼ਾਈਨ, ਲੁੱਕ ਦੇਖ ਲਓ, ਬਹੁਤ ਸੋਹਣੇ ਸਾਰੇ ਸੂਟ ਨੇ ਜਿੰਨੇ ਵੀ ਤੁਹਾਨੂੰ ਦਿਖਾ ਰਹੀ ਹਾਂ। ਗਲੇ ਦੇ ਉੱਤੇ ਟਾਈ, ਇਹ ਐਡਜਸਟੇਬਲ ਰਹੂਗੀ, ਤੁਹਾਡਾ ਮਨ ਹੈ ਤੁਸੀਂ ਟਾਈ ਨੂੰ ਹਟਾ ਕੇ ਆਪਣੀਆਂ ਲੇਸਸ ਵਗੈਰਾ ਲਗਾ ਕੇ ਡਿਜ਼ਾਈਨ ਕਰਨਾ ਹੈ ਤਾਂ ਉਸ ਤਰ੍ਹਾਂ ਵੀ ਬਣਾ ਸਕਦੇ ਆ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ ਔਰ ਇਹਦੇ ਵਿੱਚ ਕਲਰ ਚਾਰਟ ਰਹੂਗਾ ਮੇਰੇ ਕੋਲ ਦੋ ਦਾ। ਜਿਹਨੂੰ ਜਿਹੜਾ ਪਸੰਦ ਹੋਇਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਚਾਰ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਐਕਸਟਰਾ ਜੀ। ਆ ਲਓ ਜੀ, ਇਹ ਵਾਲਾ ਸੇਮ ਪੈਟਰਨ ਮੇਰੇ ਕੋਲ ਦੋ ਟਾਈਪ ਵਿੱਚ ਅਵੇਲੇਬਲ ਆ। ਜਿਨ੍ਹਾਂ ਨੂੰ ਵੀ ਗਲੇ ਵੀ ਗਲੇ ਵਿੱਚ ਚਾਹੀਦਾ ਹੈਗਾ, ਵੀ ਗਲੇ ਚ ਬਾਈ ਕਰ ਸਕਦੇ ਆ। ਆ ਲਓ ਜੀ, ਕਿਉਂਕਿ ਇਹ ਵੀ ਵੈਸੇ ਤੁਸੀਂ ਜੇ ਚਾਹੁੰਦੇ ਆ ਮਤਲਬ ਰਿਮੂਵ ਹੋ ਜਾਏਗਾ, ਸਿਰਫ ਉੱਤੇ ਸਟਿਚ ਕੀਤਾ ਹੋਇਆ ਆ ਤੇ ਜਿੱਦਾਂ ਮਰਜ਼ੀ ਇਹਨੂੰ ਵੀ ਰੈਡੀ ਕਰੋ। ਇਹ ਰਹੂਗੀ ਇਹਦੀ ਬਾਟਮ ਤੇ ਇਹ ਰਹੂਗਾ ਦੁਪੱਟਾ ਜੀ। ਔਰ ਇਹਦੇ ਵਿੱਚ ਕਲਰ ਚਾਰਟ ਮੇਰੇ ਕੋਲ ਅਵੇਲੇਬਲ ਹੈ, ਇੱਕ ਰੈੱਡ ਹੈ, ਡੰਮੀ ਤੇ ਲਗਾਇਆ ਹੋਇਆ, ਮੈਂ ਰਿਮੂਵ ਤੁਹਾਨੂੰ ਉਹ ਮੇਬੀ ਨੈਕਸਟ ਵੀਡੀਓ 'ਚ ਦਿਖਾ ਦੂੰਗੀ ਜੇ ਮੇਰੇ ਕੋਲ ਰਹਿ ਗਿਆ ਤਾਂ। ਇੱਕ ਇਹ ਵਾਲਾ ਰਹੂਗਾ ਗ੍ਰੀਨ, ਠੀਕ ਹੈ ਜੀ। ਥੋੜਾ ਥੋੜਾ ਸੇਮ ਪੈਟਰਨ ਆ, ਪਰ ਇਹ ਬਣ ਕੇ ਆਇਆ ਸਾਡੇ ਕੋਲ ਗਲੇ ਦੀ ਟਾਈ ਦੇ ਵਿੱਚ, ਠੀਕ ਹੈ ਜੀ। ਤੇ ਨੀਚੇ ਵਾਲੇ 'ਚ ਸਾਡੇ ਕੋਲ ਇੱਕ ਗ੍ਰੇ ਕਲਰ ਅਵੇਲੇਬਲ ਹੈ, ਠੀਕ ਹੈ ਜੀ। ਤੇ ਜਿਹਨੂੰ ਜਿਹੜਾ ਪਸੰਦ ਹੋਇਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਨਾਂ ਦਾ ਚਾਰ ਸੌ ਪਚਾਨਵੇਂ ਜੀ। ਹੁਣ ਮੈਂ ਚੱਲਦੀ ਹਾਂ ਸਿੰਗਲ ਸਿੰਗਲ ਸੋਲੋ ਵੱਲ। ਇਹਨਾਂ ਵਿੱਚ ਪੀਸ ਤੁਹਾਨੂੰ ਕਾਫੀ ਮਿਲ ਜਾਣਗੇ ਕਿਉਂਕਿ ਇਹ ਸੋਲੋ ਸੋਲੋ ਵਿੱਚ ਕਾਫੀ ਆਰਟੀਕਲ ਨੇ ਮੇਰੇ ਕੋਲ। ਆ ਲਓ ਜੀ, ਬਹੁਤ ਸੋਹਣਾ ਪੈਟਰਨ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੀ ਲੁੱਕ ਦੇ ਵਿੱਚ ਸੂਟ ਰਹੂਗਾ ਇਹ ਵੀ। ਇਹ ਰਹੂਗਾ ਇਹਦਾ ਬਾਟਮ ਤੇ ਇਹ ਰਹੂਗਾ ਜੀ ਇਹਦਾ ਦੁਪੱਟਾ, ਠੀਕ ਹੈ ਜੀ। ਪ੍ਰਾਈਸ ਰਹੂਗਾ ਚਾਰ ਸੌ ਪਚਾਨਵੇਂ। ਆ ਲਓ ਜੀ, ਅਗਲਾ ਕਲਰ, ਬਹੁਤ ਹੀ ਟ੍ਰੈਂਡਿੰਗ ਵਿੱਚ ਇਹ ਵਾਲਾ ਸ਼ੇਡ ਚੱਲ ਰਿਹਾ ਹੈਗਾ ਆ। ਆ ਲਓ ਜੀ, ਸਿੰਪਲ ਸੋਬਰ ਕੈਮਰਿਕ ਕਾਟਨ ਦੇ ਸਾਰੇ ਸੂਟ ਨੇ, ਕਿਉਂਕਿ ਕਈ ਵਾਰੀ ਮੇਰੇ ਤੋਂ ਬੋਲ ਨਹੀਂ ਹੁੰਦਾ ਹੈਗਾ। ਬੈਕ ਦੀਆਂ ਪ੍ਰਿੰਟਾਂ ਵੀ ਸੇਮ ਰਹਿਣਗੀਆਂ ਸਭ ਦੀਆਂ ਜੀ। ਔਰ ਇਹ ਰਹੂਗਾ ਇਹਦਾ ਦੁਪੱਟਾ। ਦੁਪੱਟੇ ਦੀ ਇਹਦੀ ਲੁੱਕ ਬਹੁਤ ਸੋਹਣੀ ਹੈ ਕਿਉਂਕਿ ਅਸੀਂ ਬਹੁਤ ਸੂਟ ਸੇਲ ਕੀਤੇ ਸੀ। ਮੈਂ ਥੋੜ੍ਹਾ ਜਿਹਾ ਓਪਨ ਕਰਕੇ ਤੁਹਾਨੂੰ ਦਿਖਾਣੀ। ਇਸ ਤਰ੍ਹਾਂ ਇਹਦਾ ਦੁਪੱਟਾ ਰਹੂਗਾ। ਪ੍ਰਾਈਸ ਰਹੂਗਾ ਚਾਰ ਸੌ ਪਚਾਨਵੇਂ। ਔਰ ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, ਪੈਰਟ ਗ੍ਰੀਨ ਕਲਰ, ਬਿਲਕੁਲ ਸੋਬਰ ਵਾਲਾ, ਗਲੇ ਦੇ ਉੱਤੇ ਇਹਨੂੰ ਵੀ ਹੈਂਡ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਪ੍ਰਿੰਟਿੰਗ ਬਹੁਤ ਸੋਹਣੀ, ਸਿੰਪਲ ਸੋਬਰ ਤੇ ਡਿਜ਼ਾਈਨਰ ਪੀਸ। ਚੁਤਾਲੀ ਇੰਚ ਦੇ ਲਾਗੇ ਇਹਨਾਂ ਦੀਆਂ ਲੈਂਥਾਂ ਰਹਿਣਗੀਆਂ ਜੀ। ਔਰ ਇਹ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਚਾਰ ਸੌ ਪਚਾਨਵੇਂ। ਆ ਲਓ ਜੀ, ਪੈਰਟ ਕਲਰ ਵਿੱਚ, ਪੈਰਟ ਤੇ ਕਲਰ ਦੇ ਵਿੱਚ ਤਾਂ ਕਾਫੀ ਜਿੱਦਾਂ ਕਹਿ ਲਓ ਕਿ ਡਿਮਾਂਡਿੰਗ ਰਹੇ ਆਰਟੀਕਲ ਤੇ ਕਾਫੀ ਸਟਾਕ ਸਾਡੇ ਕੋਲ ਤੁਹਾਨੂੰ ਮਿਲ ਜਾਏਗਾ। ਇਸ ਤੋਂ ਇਲਾਵਾ ਵੀ ਤੁਸੀਂ ਕਹਿ ਲਓ ਕਿ ਸ਼ਾਪ ਤੇ ਵਿਜ਼ਿਟ ਕਰਦੇ ਆ ਤਾਂ ਬਹੁਤ ਸਾਰੇ ਹੋਰ ਡਿਜ਼ਾਈਨ ਵੀ ਦੇਖਣ ਨੂੰ ਮਿਲ ਜਾਣਗੇ। ਇਹ ਜਸਟ ਕਹਿ ਲਓ ਕਿ ਹੁਣ ਵੀਡੀਓ ਵੀ ਛੋਟੀ ਬਣਾਉਣੀ ਹੈਗੀ ਆਪਾਂ ਤੇ ਮਤਲਬ ਆਰਟੀਕਲ ਵੀ ਜ਼ਿਆਦਾ ਦਿਖਾਣੀ ਹੈ, ਇਸ ਕਰਕੇ ਆਪਾਂ ਮਤਲਬ ਕੋਸ਼ਿਸ਼ ਕੀਤੀ ਫਿਰ ਵੀ ਪੰਜਾਹ ਦੇ ਲਾਗੇ ਤੁਹਾਨੂੰ ਸੂਟ ਦਿਖਾਵਾਂਗੇ ਇਹ ਵਾਲੇ ਵੀ। ਬਾਕੀ ਹਰੇਕ ਰੇਟ ਵਿੱਚ ਤੁਸੀਂ ਵਿਜ਼ਿਟ ਕਰਦੇ ਆ ਤਾਂ ਤੁਹਾਨੂੰ ਸੂਟ ਮਿਲ ਜੂਗੇ। ਪ੍ਰਿੰਟਿੰਗ ਦੇਖਿਓ ਵੀ ਬਹੁਤ ਸੋਹਣਾ, ਗਲੇ ਦੇ ਉੱਤੇ ਇਹਦੇ ਵੀ ਪੋਟਲੀ ਬਟਨ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ। ਇਹ ਰਹੂਗਾ ਇਹਦਾ ਬਾਟਮ, ਠੀਕ ਹੈ ਜੀ। ਬਾਕੀ ਜਿਸ ਤਰ੍ਹਾਂ ਮਤਲਬ ਕਹਿ ਲਓ ਕਿ ਤੁਸੀਂ ਇਹਨੂੰ ਹਟਾ ਕੇ ਜਿੱਦਾਂ ਹੋਰ ਵੀ ਡਿਜ਼ਾਈਨਿੰਗ ਕਰਨੀ ਚਾਹੁੰਦੇ ਆ ਤਾਂ ਤੁਸੀਂ ਕਰਵਾ ਸਕਦੇ ਆ, ਕਿਉਂਕਿ ਸੇਮ ਜਿੱਦਾਂ ਮੈਂ ਵੀਅਰ ਕੀਤਾ ਹੋਇਆ ਆ ਸੂਟ ਤੇ ਇਹਦੇ ਉੱਤੇ ਵੀ ਗਲੇ ਦੇ ਉੱਤੇ ਪੱਟੀ ਸੀਗੀ, ਬਟ ਮੈਂ ਆਪਣੀ ਬਾਟਮ ਦੇ ਨਾਲ ਦਾ ਇਹਦੇ ਉੱਤੇ ਡਿਜ਼ਾਈਨਿੰਗ ਕਰਵਾ ਲਈ ਸੀਗੀ ਤੇ ਇਹਦੀ ਲੁੱਕ ਥੋੜੀ ਡਿਫਰੈਂਟ ਲੱਗਦੀ ਆ ਫਿਰ। ਆ ਲਓ ਜੀ, ਨੈਕਸਟ ਬਹੁਤ ਸੋਹਣਾ ਪੀਸ ਇਹ ਵੀ। ਆ ਲਓ ਜੀ, ਗਲੇ ਦੇ ਉੱਤੇ ਬਹੁਤ ਸੋਹਣਾ ਹਲਕਾ ਹਲਕਾ ਵਰਕ ਔਰ ਘੇਰੇ ਵਗੈਰਾ ਕੁਝ ਨਹੀਂ ਬਣੇ ਹੋਏ ਕਿਸੇ ਦੇ ਵੀ ਇਹਨਾਂ ਸੂਟਾਂ ਦੇ, ਜਿੱਦਾਂ ਮਰਜ਼ੀ ਰੈਡੀ ਕਰਵਾਓ। ਕੈਮਰਿਕ ਕਾਟਨ ਦੇ ਸੂਟ ਰਹੂਗੇ ਇਹ ਵਾਲੇ। ਔਰ ਇਹ ਰਹੂਗਾ ਇਹਦਾ ਦੁਪੱਟਾ। ਸਿੰਗਲ ਪੀਸ, ਫਟਾਫਟ ਬੁੱਕ ਕਰਦੇ ਜਾਇਓ। ਆ ਲਓ ਜੀ, ਅਗਲਾ ਇਹਦੇ ਵਿੱਚ ਤੁਹਾਨੂੰ ਪੀਸ ਹੋਰ ਮਿਲ ਜੂਗੇ ਕਿਉਂਕਿ ਸੋਲੋ ਵਿੱਚ ਆਰਟੀਕਲ ਆ। ਇਹ ਸੂਟ ਜਿੰਨੇ ਮਰਜ਼ੀ ਬੁੱਕ ਕਰ ਸਕਦੇ ਆ। ਬਹੁਤ ਸੋਹਣਾ ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਸੂਟ ਰਹੂਗਾ ਇਹ ਵੀ। ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ ਜੀ। ਆ ਲਓ ਜੀ, ਦੁਪੱਟੇ ਨਾਲ ਦਾ ਡਿਜ਼ਾਈਨ ਜਿਹੜਾ ਹੈਗਾ ਗਲੇ ਦੇ ਵਿੱਚ ਰਹੂਗਾ ਇਹਦਾ। ਇਹ ਰਹੂਗਾ ਅਗਲਾ ਆਰਟੀਕਲ ਜੀ, ਮੈਰੂਨ ਕਲਰ ਡਾਰਕ, ਥੋੜਾ ਬਰਾਊਨਿਸ਼ ਟੋਨ ਆ ਰਿਹਾ ਆ। ਗਲੇ ਦੇ ਉੱਤੇ ਇਹਦੇ ਵੀ ਇਸ ਤਰ੍ਹਾਂ ਸਟਾਈਲ ਬਣਿਆ ਹੋਇਆ ਆ। ਇਹ ਰਿਮੂਵ ਕਰਕੇ ਤੁਸੀਂ ਐਡਜਸਟ ਕਰਾ ਸਕਦੇ ਆ ਕਿਉਂਕਿ ਉੱਤੇ ਸਟਿਚ ਕੀਤਾ ਗਿਆ ਆ। ਔਰ ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹੂਗਾ ਜੀ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਚਾਰ ਸੌ ਪਚਾਨਵੇਂ। ਅਗਲਾ ਤੁਹਾਨੂੰ ਪੀਸ ਦਿਖਾਨੀ ਆ। ਆ ਲਓ ਜੀ, ਮਸਟਰਡ ਕਲਰ, ਸੋਬਰ ਜਾਂ ਮਸਟਰਡ ਆ। ਗਲੇ ਦੇ ਉੱਤੇ ਐਮਬ੍ਰੋਇਡਰੀ ਇਹਦੇ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਪੀਸ ਰਹੂਗਾ ਇਹ ਵੀ। ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਚਾਰ ਸੌ ਪਚਾਨਵੇਂ, ਸ਼ਿਪਿੰਗ ਰਹੂਗੀ ਐਕਸਟਰਾ ਜੀ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ, ਇਹ ਵੀ ਸੁਪਰ ਹਿੱਟ ਸੇਲ ਕੀਤਾ ਆਪਾਂ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ। ਆ ਲਓ ਜੀ, ਕਲਰ ਦੇਖੋ ਕਿੰਨਾ ਸੋਹਣਾ ਯੈਲੋ ਕਲਰ, ਨਾਲ ਇਹਦੇ ਬਾਟਮ ਰਹੂਗੀ ਇਸ ਤਰ੍ਹਾਂ। ਇਹ ਬਾਟਮ ਦਾ ਫੈਬਰਿਕ ਰਹੇਗਾ ਇਹਦਾ ਔਰ ਇਹਨੂੰ ਵੀ ਪੋਟਲੀ ਬਟਨ ਨਾਲ ਡਿਜ਼ਾਈਨ ਕੀਤਾ ਆ। ਔਰ ਇਹ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਚਾਰ ਸੌ ਪਚਾਨਵੇਂ। ਅਗਲਾ ਤੁਹਾਨੂੰ ਸੂਟ ਦਿਖਾਨੀ ਹੈ ਜੀ। ਆ ਲਓ, ਬਹੁਤ ਸੋਹਣਾ ਸੂਟ ਹੈ ਵੀ, ਨਿਓਨ ਕਲਰ, ਗਲੇ ਦੇ ਉੱਤੇ ਪੱਟੀ ਔਰ ਇਹਦੇ ਰਹੇਗਾ ਬਾਟਮ ਜਿਹੜੀ ਹੈਗੀ ਐਮਬ੍ਰੋਇਡਰੀ ਦੇ ਨਾਲ ਰਹਿਣ ਵਾਲੀ ਆ ਆਫ ਵਾਈਟ ਕਲਰ ਦੀ, ਔਰ ਇਹ ਰਹੂਗਾ ਇਹਦਾ ਦੁਪੱਟਾ ਡਾਰਕ ਕੰਬੀਨੇਸ਼ਨ ਵਿੱਚ। ਸੇਮ ਪ੍ਰਾਈਸ ਦੇ ਵਿੱਚ ਜਾਊਗਾ ਸੂਟ ਇਹ ਵੀ। ਆ ਲਓ ਜੀ, ਥੋੜਾ ਡਾਰਕ ਮਹਿੰਦੀ ਕਲਰ, ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ। ਗਲੇ ਦੇ ਉੱਤੇ ਇਹਦੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਆ ਔਰ ਇਹਦਾ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਆ। ਔਰ ਇਹ ਰਹੂਗਾ ਇਹਦਾ ਦੁਪੱਟਾ ਔਰ ਇਹ ਰਹੂਗਾ ਜੀ ਇਹਦਾ ਬਾਟਮ। ਕੈਮਰਿਕ ਕਾਟਨ ਦੀ ਸ਼ਰਟ, ਕੈਮਰਿਕ ਕਾਟਨ ਦੀ ਬਾਟਮ ਔਰ ਮਲਮਲ ਕਾਟਨ ਦਾ ਦੁਪੱਟਾ। ਇਹ ਲਓ ਜੀ, ਅਗਲਾ ਪੀਸ ਤੁਹਾਨੂੰ ਦਿਖਾਨੀ ਆ ਸੋਲੋ ਵਿੱਚ, ਗਲੇ ਦੇ ਉੱਤੇ ਇਹਦੇ ਵੀ ਰਹੂਗਾ। ਆ ਲਓ ਜੀ, ਸਟਿਚ ਕੀਤਾ ਹੋਇਆ ਆ ਇਹ ਵਾਲਾ ਕਹਿ ਲਓ ਕਿ ਪੈਚ, ਤੇ ਇਹਨੂੰ ਵੀ ਤੁਸੀਂ ਆਪਣੇ ਹਿਸਾਬ ਨਾਲ ਐਡਜਸਟ ਕਰਵਾ ਸਕਦੇ ਆ। ਸੋਲੋ ਚ ਪੀਸ ਆ, ਸੂਟ ਜਿੰਨੇ ਮਰਜ਼ੀ ਬੁੱਕ ਕਰ ਲਿਓ। ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ ਜੀ। ਅਗਲਾ ਤੁਹਾਨੂੰ ਸੂਟ ਦਿਖਾਨੀ ਆ, ਇਹ ਰਹੂਗਾ ਜੀ ਨੈਕਸਟ ਸੂਟ। ਆ ਲਓ ਜੀ, ਬਹੁਤ ਪਿਆਰੀ ਲੁੱਕ ਦੇ ਵਿੱਚ ਇਹ ਵੀ ਸੂਟ ਰਹਿਣ ਵਾਲਾ ਆ।
ਸਤਿ ਸ਼੍ਰੀ ਅਕਾਲ ਜੀ।
ਇਹ ਰਹੂਗਾ ਜੀ ਇਹਦੀ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ। ਲਾਸਟ ਆਰਟੀਕਲ ਤੁਹਾਨੂੰ ਦਿਖਾਨੀ ਆ ਜੀ। ਆ ਲਓ ਜੀ, ਲਾਸਟ ਆਰਟੀਕਲ ਰਹੂਗਾ ਇਸ ਵੀਡੀਓ ਦਾ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਵੀ ਸੂਟ ਰਹਿਣ ਵਾਲਾ ਆ, ਚਾਰ ਸੌ ਪਚਾਨਵੇਂ ਪ੍ਰਾਈਸ ਰਹੂਗਾ ਔਰ ਇਹ ਰਹੂਗੀ ਇਹਦੀ ਬਾਟਮ। ਤੇ ਇਸੇ ਨਾਲ ਆਪਾਂ ਵੀਡੀਓ ਨੂੰ ਕਰਦੇ ਹਾਂ ਐਂਡ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਗੇ। ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਤੇ ਜਿਹੜੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟਸ ਮਿਲਦੀ ਰਹੇ ਜੀ। Thank you.